ਲਓ, ਗੀਤ ਹੈ, ਇੱਕ 60-70 ਸਾਲ ਦੇ ਬਜ਼ੁਰਗ ਦੇ ਘਰੇ ਕਾਕਾ ਪੈਦਾ ਹੋ ਗਿਆ। ਜੇ ਤਾਂ ਕਾਕਾ ਪਹਿਲਾਂ ਹੁੰਦਾ, ਫਿਰ ਤਾਂ ਲੋਕੀ ਇਹ ਗੱਲ ਕਹਿੰਦੇ ਕਿ ਮਹਾਰਾਜ ਦੇ ਘਰ ਦੇਰ ਹੈ, ਨੇਰ ਨਹੀਂ ਹੈ। ਪਰ ਉਹ ਕਾਕਾ ਪਹਿਲਾ ਨਹੀਂ ਹੈ, ਕਾਕਾ ਸੁੱਖ ਨਾਲ ਦੂਜਾ ਹੈ। ਦੂਜਾ ਵੀ ਕੋਈ 5-7 ਸਾਲਾਂ ਮਗਰੋਂ ਨਹੀਂ, ਪੂਰਾ 25 ਸਾਲ ਮਗਰੋਂ ਕਾਕਾ ਹੋਇਆ। ਬੜੇ ਮੁੰਡੇ ਦੇ ਵਿਆਹ ਹੋਏ ਵੀ 5-6 ਸਾਲ ਹੋ ਗਏ। ਜਦੋਂ ਬੜੇ ਮੁੰਡੇ ਦਾ ਵਿਆਹ ਹੋਇਆ, ਉਹਨੇ ਬਾਪੂ ਜੀ ਦੇ ਕੰਨ ਵਿੱਚ ਹੌਲੀ ਦੇ ਕੇ ਕਿਹਾ ਵੀ ਬਾਪੂ ਜੀ, ਹੁਣ ਤੁਸੀਂ ਬਾਹਰਲੇ ਘਰੇ ਰਿਹਾ ਕਰੋ, ਤੁਹਾਡੀ ਘਰੇ ਨੂੰਹ ਆ ਗਈ ਹੈ, ਨਾਲੇ ਤਾਂ ਬੰਦਾ ਡੰਗਰ ਪਸ਼ੂ ਦੀ ਰਾਖੀ ਰੱਖਦਾ, ਨਾਲੇ ਇਹਨੂੰ ਵਿਚਾਰੀ ਨੂੰ ਘੁੰਡ ਨਹੀਂ ਕੱਢਣਾ ਪਿਆ ਕਰੂਗਾ, ਐਵੇਂ ਗਿੱਟੇ ਤੁੜਾਉਂਦੀ ਫਿਰੂਗੀ। ਹੈਂ ਜੀ। ਬਾਪੂ ਉਦੋਂ ਦਾ ਹੀ ਕਹਿੰਦਾ, ਚੰਗਾ ਪੁੱਤਰ, ਮੈਂ ਬਾਹਰ ਘਰ ਲੈ ਲੂੰਗਾ। ਬਾਪੂ ਰਹਿੰਦਾ ਤਾਂ ਬਾਹਰਲੇ ਘਰ 'ਚ ਹੀ ਹੈ ਉਦੋਂ ਦਾ, ਪਰ ਬਾਹਰਲੇ ਘਰੋਂ ਕੋਈ ਗਲਤੀ ਹੋ ਗਈ ਜਿਹਦਾ ਰਿਜ਼ਲਟ ਆਊਟ ਹੋ ਗਿਆ। ਲਓ ਸੁਣ, ਪਤਾ ਉਦੋਂ ਲੱਗਿਆ ਜਦੋਂ ਨਾਈ ਨੇ ਜਾ ਕੇ ਬੜੇ ਮੁੰਡੇ ਦੇ ਸਹੁਰੀਂ ਇਹ ਗੱਲ ਕਹੀ, ਚੱਲ ਬੀਬੀ, ਤੈਨੂੰ ਬੁਲਾਇਆ ਭਾਈ ਤੇਰੀ ਸੱਸ ਨੇ, ਉਹਦੇ ਮੁੰਡਾ ਹੋਇਆ, ਤੂੰ ਜਾ ਕੇ ਜਣੇਪਾ ਕਟਾ ਆ। ਉਹ ਵਿਚਾਰੀ ਤਿਆਰੀ ਕਰਨ ਲੱਗੀ ਤਾਂ ਉਹਦੀਆਂ ਨਣਦਾਂ ਨੇ ਘੇਰ ਲਈ, ਭਰਜਾਈਆਂ ਨੇ ਘੇਰ ਲਈ। ਕਹਿੰਦੀਆਂ, ਨਣਦੇ ਗੱਲ ਸੁਣ, ਆਹ ਜਿਹੜਾ ਰਾਜਾ ਤੈਨੂੰ ਲੈਣ ਵਾਸਤੇ ਆਇਆ, ਉਹ ਹੋਰ ਨਵੀਂ ਗੱਲ ਦੱਸਦਾ ਵੀ ਤੇਰੀ ਸੱਸ ਦੇ ਮੁੰਡਾ ਹੋਇਆ, ਸੱਚੀ ਗੱਲ ਹੈ? ਉਹ ਵਿਚਾਰੀ ਸ਼ਰਮਿੰਦੀ ਹੋ ਕੇ ਕਹਿੰਦੀ, ਪਤਾ ਪੁਤਾ ਤਾਂ ਮੈਨੂੰ ਵੀ ਕੁਝ ਨਹੀਂ ਹੈ, ਉੱਥੇ ਜਾ ਕੇ ਮੈਂ ਚਿੱਠੀ 'ਚ ਲਿਖੂੰਗੀ ਵੀ ਕੀ ਗੱਲ ਹੈ, ਸ਼ਾਇਦ ਮੈਨੂੰ ਬੁਲਾਉਣ ਦੇ ਮਾਰੇ ਨੇ ਝੂਠ ਬੋਲਿਆ। ਲਓ ਜੀ, ਜਦੋਂ ਸਹੁਰੇ ਘਰ ਪੁੱਜੀ ਤਾਂ ਉੱਥੇ ਜਾ ਕੇ ਦੇਖਿਆ ਵੀ ਘਰ ਦੇ ਮੂਹਰੇ ਸਿਹਰੇ ਬੱਝੇ ਹੋਏ ਨੇ, ਸਮਝ ਗਈ ਵੀ ਹਾਂ, ਭਾਣਾ ਵਰਤਿਆ ਹੋਇਆ। ਅੰਦਰ ਜਾ ਵੜੀ, ਅੰਦਰ ਕੀ ਦੇਖਿਆ, ਉਹਦੇ ਘਰ ਵਾਲੇ ਨੀਵੀਂ ਪਾਈ ਬੈਠਾ। ਉਹ ਕਹਿੰਦੀ, ਤੂੰ ਕਿਉਂ ਉਦਾਸਿਆ ਜਿਹਾ ਬੈਠਾ? ਉਹ ਕਹਿੰਦਾ, ਹੋਰ ਮੈਂ ਕੀ ਕਰਾਂ? ਉਹ ਕਹਿੰਦੀ, ਕਰਨਾ ਕਰਾਉਣਾ ਕੀ ਹੈ, ਤੇਰੇ ਘਰ ਭਾਈ ਜੰਮਿਆ, ਉੱਠ ਕੇ ਭੰਗੜੇ ਪਾ, ਲੱਡੂ ਵੰਡ, ਖੁਸਰੇ ਨਚਾ। ਕਹਿੰਦਾ, ਭਲੀਏ ਲੋਕੇ, 4 ਦਿਨ ਹੋਏ ਨੇ ਇਹਨੂੰ ਜੰਮੇ ਨੂੰ, ਤੇ 4 ਹੀ ਦਿਨ ਹੋ ਗਏ ਮੈਨੂੰ ਘਰੋਂ ਬਾਹਰ ਨਿਕਲੇ ਨੂੰ, ਮੈਂ ਤਾਂ ਲੋਕਾਂ ਨੂੰ ਮੂੰਹ ਤੋਂ ਵਿਖਾਉਣ ਜੋਗਾ ਨਹੀਂ ਰਿਹਾ, ਪਿੰਡ ਦੇ ਮੁੰਡਿਆਂ ਖੁੰਡਿਆਂ 'ਚ ਬੈਠਣ ਜੋਗਾ ਨਹੀਂ ਰਿਹਾ। ਉਹ ਕਹਿੰਦੀ, ਕਿਉਂ? ਤੈਂ ਕੀ ਇਹੋ ਜਿਹਾ ਪਾਪ ਕਰ ਦਿੱਤਾ ਜਿਹੜਾ ਤੂੰ ਪਿੰਡ ਦੇ ਮੁੰਡਿਆਂ ਨੂੰ ਮੂੰਹ ਨਹੀਂ ਦਿਖਾ ਸਕਦਾ? ਗੱਭਰੂ ਕਹਿੰਦਾ, ਪਾਪ ਮੈਂ ਕੋਈ ਨਹੀਂ ਕੀਤਾ, ਮੈਨੂੰ ਤਾਂ 4 ਦਿਨ ਹੋ ਗਏ ਮੈਂ ਇਹ ਸੋਚੀ ਜਾਂਦਾ ਵੀ ਵਿਆਹ ਸਾਡਾ ਹੋਇਆ ਸੀਗਾ ਤੇ ਕਾਕਾ ਬਾਪੂ ਹੋਰਾਂ ਦੇ ਹੋ ਗਿਆ, ਉਲਟੀ ਗੰਗਾ ਪੋਹੇ ਨੂੰ ਜਾ ਵੜੀ ਹੈ। ਲਓ ਜੀ, ਹਾਸੇ ਦੇ ਮਖੌਲ ਦੇ ਮੂਡ ਦੇ ਵਿੱਚ ਹੈ। ਉਹ ਕਹਿੰਦੀ, ਤੂੰ ਉਦਾਸ ਹੋਣਾ ਪਿਆ ਹੋਈ ਜਾ, ਮੈਂ ਤਾਂ ਖੁਸ਼ੀ ਮਨਾਉਂਗੀ, ਨਾਲੇ ਸੱਸ ਨੇ ਮੰਜੀ ਤੇ ਬੈਠੀ ਨੇ, ਉਹ ਤੋਂ ਪੰਜੀਰੀ ਮੰਗਿਆ ਕਰਨੀ, ਮੈਂ ਇੱਕ ਕੰਧੋਲੀ ਸੰਦੂਕਾਂ ਓਹਲੇ ਹੋ ਕੇ ਅੱਧੀ ਖਾ ਜਾਇਆ ਕਰੂੰਗੀ, ਮੈਂ ਤਾਂ ਆਪਣੀ ਸਿਹਤ ਬਣਾਉਂਗੀ। ਬਸ ਸੁਣਨਾ ਜ਼ਰਾ ਗੌਰ ਨਾਲ, ਉਹ ਕੀ ਕਹਿੰਦੀ ਹੈ, ਗੱਭਰੂ ਕੀ ਜਵਾਬ ਦਿੰਦਾ।
ਸੱਸ ਮੇਰੀ ਨੇ ਕਾਕਾ ਜਾਇਆ, ਸੱਸ ਮੇਰੀ ਨੇ ਕਾਕਾ ਜਾਇਆ, ਬਹਿ ਕੇ ਸ਼ਗਨ ਮਨਾਈਏ। ਸੱਸ ਮੇਰੀ ਨੇ ਕਾਕਾ ਜਾਇਆ, ਬਹਿ ਕੇ ਸ਼ਗਨ ਮਨਾਈਏ। ਮੈਨੂੰ ਮੌਜ ਲੱਗ ਗਈ, ਜੱਟਾ ਲਿਆ ਪੰਜੀਰੀ ਖਾਈਏ। ਮੌਜ ਲੱਗ ਗਈ, ਜੱਟਾ ਲਿਆ ਪੰਜੀਰੀ ਖਾਈਏ। ਵੇ ਮੈਨੂੰ ਮੌਜ ਲੱਗ ਗਈ, ਜੱਟਾ ਲਿਆ ਪੰਜੀਰੀ ਖਾਈਏ।
ਉਹ ਭਲੀਏ ਲੋਕੇ, ਦੂਜੇ ਦੀ ਚੀਜ਼ ਤੇ ਅੱਖ ਨਹੀਂ ਰੱਖੀਦੀ।
ਹਾਂ।
ਪੰਜੀਰੀ ਖਾਣ ਨੂੰ ਜੀ ਕਰੇ ਨਾ, ਹਾਂ, ਤਾਂ ਬੰਦਾ ਪੰਜੀਰੀ ਖਾਣ ਵਾਲਾ ਕੋਈ ਕੰਮ ਹੀ ਕਰ ਲਵੇ, ਚੰਗੀ ਗੱਲ ਹੈ।